ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਸਾਹਮਣੇ ਆਈ ਸੀ, ਜਦੋਂ ਇੱਕ ਬੱਚੇ ਦੀ, ਮਾਸੂਮ ਜਿਹੇ ਬੱਚੇ ਦੀ ਬੱਸ ਸਟੈਂਡ ਦੇ ਉੱਪਰ ਲਾਸ਼ ਮਿਲੀ ਸੀ, ਡੈੱਡ ਬੋਡੀ ਮਿਲੀ ਸੀ। ਪਰ ਦੱਸ ਦਈਏ ਕਿ ਹੁਣ ਉਸ ਮਾਮਲੇ ਦੇ ਵਿੱਚ ਇੱਕ ਨਵਾਂ ਔਰ ਹੈਰਾਨ ਕਰ ਦੇਣ ਵਾਲਾ ਮੋੜ ਸਾਹਮਣੇ ਆਇਆ। ਦੱਸ ਦਈਏ ਕਿ ਇਸ ਬੱਚੇ ਦੀ ਕਾਤਲ ਇਸ ਦੀ ਸਕੀ ਮਾਂ ਹੀ ਨਿਕਲੀ। ਜੀ ਹਾਂ, ਦੱਸ ਦਈਏ ਕਿ ਇਸ ਦੀ ਮਾਂ ਨੇ ਹੀ ਆਪਣੇ ਬੱਚੇ ਨੂੰ ਮਾਰਤਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਜਿਹੜੀ ਹੈ ਬੱਸ ਸਟੈਂਡ ਦੇ ਵਿੱਚ ਮਿਲਦੀ ਹੈ। ਮਾਨਸਾ ਤੋਂ ਖਬਰ ਸਾਹਮਣੇ ਆਉਂਦੀ ਸੀ, ਮਾਨਸਾ ਦੇ ਬੱਸ ਸਟੈਂਡ ਦੇ ਵਿੱਚ ਇਸ ਮਾਸੂਮ ਜਿਹੇ ਬੱਚੇ ਦੀ ਲਾਸ਼ ਮਿਲੀ ਤੇ ਜਿਸ ਤੋਂ ਬਾਅਦ ਲੋਕ ਇਕੱਠੇ ਹੋ ਗਏ ਸੀ। ਬਾਅਦ ਦੇ ਵਿੱਚ ਪੁਲਿਸ ਆਈ, ਪ੍ਰਸ਼ਾਸਨ ਆਇਆ ਤੇ ਫਿਰ ਬਾਅਦ ਦੇ ਵਿੱਚ ਤਹਿਕੀਕਾਤ ਜਿਹੜੀ ਆ ਉਹ ਸ਼ੁਰੂ ਹੋਈ। ਜੋ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਬਾਅਦ ਦੇ ਵਿੱਚ ਮ- ਮੁੰਡੇ ਦੇ ਚਾਚੇ ਨੇ ਜਿਹੜਾ ਇਲਜ਼ਾਮ ਲਗਾਏ ਇਸ ਦੀ ਮਾਂ ਦੇ ਉੱਪਰ। ਮੁੰਡੇ ਦੇ ਚਾਚੇ ਦਾ ਕਹਿਣਾ ਸੀ ਕਿ ਇਸ ਦੀ ਮਾਂ ਨੇ ਹੀ ਜਿਹੜਾ ਇਸ ਨੂੰ ਮਾਰ ਮੁਕਾਇਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਕਲਯੁਗ ਆਇਆ ਪਿਆ। ਇੱਥੇ ਅ, ਪੁੱਤ ਕਪੁੱਤ ਹੁੰਦੇ ਦੇਖੇ ਸੀ, ਪਰ ਮਾਵਾਂ ਦੇਖ ਸਕਦੇ ਹੋ ਅਜਿਹਾ ਕੁਝ ਕਰ ਜਾਣਗੀਆਂ ਕਿਸੇ ਨੇ ਕਦੇ ਨਹੀਂ ਸੋਚਿਆ ਹੋਊਗਾ, ਕਿਉਂਕਿ ਮਾਂ ਦਾ ਤਾਂ ਜਿਗਰ ਦਾ ਟੁਕੜਾ ਹੁੰਦਾ, ਉਹ ਵੀ ਇੱਕ ਮਾਸੂਮ ਜਿਹਾ ਬੱਚਾ ਜਿਸ ਦੀ ਉਮਰ ਮਹਿਜ ਸੱਤ ਤੋਂ ਅੱਠ ਸਾਲ ਦੱਸੀ ਜਾ ਰਹੀ ਸੀ, ਉਸ ਨੂੰ ਅ, ਮਾਰ ਕੇ ਜਿਹੜਾ ਉਹ ਬੱਸ ਸਟੈਂਡ ਦੇ ਉੱਪਰ ਸੁ- ਸੁੱਟ ਗਈ ਤੇ ਬਾਅਦ ਦੇ ਵਿੱਚ ਲੋਕ ਇਕੱਠੇ ਹੋ ਗਏ। ਲੋਕਾਂ ਨੇ ਜੋ ਦੇਖੀ ਤਾਂ ਫਿਰ ਪਤਾ ਲੱਗਿਆ ਕਿ ਇਸ ਦੀ ਤਾਂ ਮਾਂ ਨੇ ਹੀ ਜਿਹੜਾ ਇਸ ਨੂੰ ਮਾਰ ਮੁਕਾਇਆ। ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ, ਹਿਰਾਸਤ ਦੇ ਵਿੱਚ ਲੈ ਲਿਆ ਪੁਲਿਸ ਨੇ ਇਸ ਦੀ ਮਾਂ ਨੂੰ। ਤਾਂ ਦੇਖ ਸਕਦੇ ਹੋ ਇਹ ਤਸਵੀਰ ਦਿਖਾ ਰਹੇ ਇਸ ਮਾਸੂਮ ਜਿਹੇ ਬੱਚੇ ਦੀ ਤਸਵੀਰ ਹੈ ਤੇ ਦੂਜੇ ਪਾਸੇ ਜਿਹੜਾ ਬੱਸ ਸਟੈਂਡ ਦੀ ਤਸਵੀਰ ਹੈ ਜਿੱਥੇ ਇਸ ਦੀ ਡੈੱਡ ਬੋਡੀ ਮਿਲੀ ਸੀ। ਤਾਂ ਦੇਖ ਸਕਦੇ ਹੋ ਤੁਸੀਂ ਉਸ ਦਿਨ ਵਾਲੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜਿਸ ਦਿਨ ਇਸ ਦੀ ਡੈੱਡ ਬੋਡੀ ਮਿਲੀ ਤੇ ਬਾਅਦ ਦੇ ਵਿੱਚ ਅੱਜ ਜਿਹੜਾ ਨਵਾਂ ਖੁਲਾਸਾ ਹੋਇਆ, ਇਸ ਬੱਚੇ ਦੇ ਚਾਚੇ ਨੇ ਖੁਲਾਸਾ ਕੀਤਾ ਤੇ ਹੁਣ ਇਸ ਦੀ ਮਾਂ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਮਾਂ ਨੂੰ ਵੀ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਪਹਿਲਾ ਬਿਆਨ ਇਸ ਦੀ ਮਾਂ ਦਾ ਅਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਇਸ ਮਾਸੂਮ ਜਿਹੇ ਬੱਚੇ ਦਾ ਕੀ ਕਸੂਰ ਸੀ ਕਿ ਇਸ ਦੀ ਮਾਂ ਹੀ ਜਿਹੜਾ ਇਸ ਦੀ ਵੈਰੀ ਬਣ ਗਈ ਔਰ ਇਸ ਨੂੰ ਮਾਰ ਮੁਕਾਈ। ਤਾਂ ਦੇਖ ਸਕਦੇ ਹੋ ਤੁਸੀਂ ਆਪਣੇ ਹੀ ਢਿੱਡੋਂ ਜੰਮ ਜੰਮ ਕੇ ਆਪਣੇ ਹੱਥੀਂ ਮਾਰ ਦੇਣਾ, ਇਹ ਪਹਿਲੀ ਵਾਰ ਦੇਖਿਆ ਕਿ ਅਜਿਹੀ ਮਾਂ ਵੀ ਜਿਹੜੀ ਹੈ ਕੋਈ ਹੋ ਸਕਦੀ ਹੈ ਦੁਨੀਆ ਤੇ ਜੋ ਆਪਣੇ ਹੀ ਬੱਚੇ ਨੂੰ ਜਿਹੜਾ ਹੈ ਮਾਰ ਕੇ ਸੁੱਟ ਜਾਵੇਗੀ। ਤਾਂ ਇਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਨਸਾ ਦੀ ਇਹ ਖਬਰ ਹੈ। ਦੱਸ ਦਈਏ ਕਿ ਮਾਨਸਾ ਤੋਂ ਅ, ਵੀਡੀਓ ਸਾਹਮਣੇ ਆਈ ਸੀ ਜਦੋਂ ਬੱਸ ਸਟੈਂਡ ਦੀ ਇਹ ਤਸਵੀਰ ਸੀ ਤੇ ਜਦੋਂ ਜਿਹੜਾ ਇਸ ਬੱਚੇ ਦੀ ਡੈੱਡ ਬੋਡੀ ਮਿਲੀ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਿਆ ਕਿ